ਫਿਰੋਜ਼ਪੁਰ ਦੇ ਵਿੱਚ ਇੱਕ ਵਾਰ ਫੇਰ ਤੇਜ਼ ਰਫ਼ਤਾਰ ਦਾ ਕਾਰ ਵੇਖਣ ਨੂੰ ਮਿਲਿਆ ਸੜਕ ਹਾਦਸਾ ਵਾਪਰਿਆ ਇਹ ਸੜਕ ਹਾਦਸਾ ਫਿਰੋਜ਼ਪੁਰ ਮੋਗਾ ਰੋਡ ਤੇ ਵਾਪਰਿਆ ਹੈ ਇੱਕ ਕਾਰ ਦੇ ਵੱਲੋਂ ਮੋਟਰਸਾਈਕਲ ਨੂੰ ਟੱਕਰ ਮਾਰੀ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਮੋਟਰਸਾਈਕਲ ਚਾਲਕ ਦੀ ਮੌਤ ਹੋ ਗਈ ਹੈ ਮ੍ਰਿਤਕ ਦੇ ਪਰਿਵਾਰਿਕ ਮੈਂਬਰਾਂ ਤੋਂ ਜਾਣਕਾਰੀ ਲਈਤੀ ਗਈ ਹੈ ਜਾਣਕਾਰੀ ਦਿੰਦੇ ਉਹਨਾਂ ਦੱਸਿਆ ਕਿ ਬਗੇਲ ਸਿੰਘ ਅਤੇ ਉਸਦੀ ਪਤਨੀ ਫਰੋਸਪੁਰ ਮੋਗਾ ਰੋਡ ਤੇ ਸਥਿਤ ਅਮਨਦੀਪ ਹਸਪਤਾਲ ਤੋਂ ਦਵਾਈ ਲੈ ਕੇ ਗੁਰਦੁਆਰਾ ਸ਼੍ਰੀ ਜਾਮਨੀ ਸਾਹਿਬ ਵਜੀਦਪੁਰ ਵਿਖੇ ਮੱਥਾ ਟੇਕਣ ਲਈ ਜਾ ਰਹੀ ਸੀ ਤਾਂ ਪਿੱਛੋਂ ਦੀ ਤੇਜ਼ ਰਫ਼ਤਾਰ ਕਾਰ ਆਈ ਤੇ ਉਹਨਾਂ ਦੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ ਹੈ ਜਿਸ ਵਿੱਚ ਬਗੇਲ ਸਿੰਘ ਦੀ ਮੌਤ ਹੋ ਗਈ ਹੈ ਤੇ ਉਸਦੀ ਪਤਨੀ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ ਹੈ ਜਿਸ ਨੂੰ ਇਲਾਜ ਦੇ ਲਈ ਅਮਰitsar ਦੇ ਅਮਨਦੀਪ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ ਜਿੱਥੇ ਉਹ ਜੇਰੇ ਇਲਾਜ ਹੈ ਦੱਸ ਦਈਏ ਇਸ ਮਾਮਲੇ ਵਿੱਚ ਹੋਰ ਪਰਿਵਾਰਿਕ ਮੈਂਬਰਾਂ ਦਾ ਕੀ ਕਹਿਣਾ ਹੈ ਉਹ ਜਾਣਦੇ ਆ ਮੇਰਾ ਨਾਮ ਰਜਿੰਦਰ ਸਿੰਘ ਹੈ ਜੀ ਮੈਂ ਸਿਰਕਲ ਚ ਜਾਂ ਰਹਿਣ ਵਾਲਾ ਜੀ ਮੇਰਾ ਚਾਚਾ ਜੀ ਨੇ ਜੀ ਹਾਂਜੀ ਤੇ ਕਿਸ ਤਰ੍ਹਾਂ ਹਾਸਾ ਆਇਆ ਇਹ ਹਾਸਾ ਜੀ ਅਮਨਦੀਪ ਹਸਪੀਟਲ ਜਿਹੜਾ ਬਣਿਆ ਜੀ ਡੈਂਟਲ ਕਾਲਜ ਦੇ ਵਿੱਚ ਉਥੋਂ ਦਵਾਈ ਲੈ ਕੇ ਤੇ ਫੁੱਟਪਾਥ ਤੇ ਨਾਲਾ ਜਾ ਰਹੇ ਸੀ ਤੇ ਪਿੱਛੋਂ ਗੱਡੀ ਤੇਜ਼ ਰਫਤਾਰ ਨਾਲ ਆ ਰਹੀ ਸੀ ਉਹਨਾਂ ਗੱਡੀ ਦੇ ਪਿੱਛੋਂ ਮੋਟਰਸਾਈਕਲ ਦੇ ਵਿੱਚ ਮਾਰੀ ਤੇ ਜਿੰਦੇ ਨਾਲ ਵੀ ਕਾਫੀ ਜਿਆਦੀਆਂ ਚਾਚੀ ਜੀ ਨੂੰ ਸੱਟਾਂ ਲੱਗੀਆਂ ਨੇ ਉਹ ਜਰੀਏ ਇਲਾਜ ਅਮਰਸਰ ਸਾਹਿਬ ਅਮਨਦੀਪ ਹਸਪੀਟਲ ਚ ਨੇ ਪ੍ਰਾਈਵੇਟ ਹਸਪੀਟਲ ਜੇ ਚਾਚਾ ਜੀ ਦੀ ਮੌਕੇ ਤੇ ਡੈਥ ਹੋ ਗਈ ਤੇ ਕੋਈ ਕਰੀਬੀ ਸਾਡੇ ਉਥੇ ਪਿੰਡ ਦੇ ਸੀ ਜਿਨ੍ਹਾਂ ਸਾਨੂੰ ਫੋਨ ਕਰਕੇ ਇਤਲਾਹ ਦਿੱਤੀ ਵੀ ਬਗੇਲ ਸਿੰਘ ਦਾ ਐਕਸੀਡੈਂਟ ਹੋ ਗਿਆ ਤੇ ਤੁਸੀਂ ਜਲਦੀ ਤੋਂ ਜਲਦੀ ਪਹੁੰਚੋ ਸਾਡੇ ਪਹੁੰਚਦਿਆਂ ਤੱਕ ਡੈਥ ਹੋ ਚੁੱਕੀ ਸੀ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਨਾ ਚਾਹੁੰਦੇ ਆ ਵੀ ਜਲਦ ਤੋਂ ਜਲਦ ਸਖਤ ਸਖਤ ਕਾਰਵਾਈ ਕੀਤੀ ਜਾਵੇ ਦੋਸ਼ੀਆਂ ਨੂੰ ਬੰਦ ਦੀ ਸਜ਼ਾ ਦਿੱਤੀ ਜਾਵੇ ਕੀ ਨਾਮ ਤੁਹਾਡਾ ਸੁਖਿੰਦਰ ਸਿੰਘ ਜੀ ਸੁਖਿੰਦਰ ਸਿੰਘ ਕਿੱਥੋਂ ਦਾ ਰਹਿਣ ਵਾਲੇ ਆ ਮੇਰਾ ਪਿੰਡ ਮਹਿਮਾ ਜੀ ਹਾਲਬਾਦ ਫਰੀਦਪੁਰ ਸ਼ਹਿਰ ਜੀ ਇਹ ਜਿਹੜਾ ਐਕਸੀਡੈਂਟ ਆਇਆ ਕਿੰਦਾ ਹੋਇਆ ਤੇ ਕਿੰਨੀ ਉਮਰ ਸੀ ਇਹ ਮੇਰੀ ਭੁਆਜੀ ਦਾ ਬੇਟਾ ਜੀ ਤੇ ਉਹਨਾਂ ਦੀ ਨੋ ਸੀ ਨਾਲ ਦਵਾਈ ਲੈ ਕੇ ਅਮਨ ਦੀ ਹਸਪੀਟਲ ਤੋਂ ਨਿਕਲੇ ਸੀ ਤੇ ਪਿੰਡ ਨੂੰ ਜਾ ਰਹੇ ਸੀ ਗੁਰਦੁਆਰਾ ਸਾਹਿਬ ਜੀਤਪੁਰ ਸਾਹਿਬ ਮੱਥਾ ਟੇਕਣ ਵਾਸਤੇ ਹੂੰ ਹੂੰ ਤੇ ਜਦੋਂ ਅੱਗੋਂ ਨਿਕਲੇ ਤੇ ਗੱਡੀ ਤੇਜ਼ ਰਫ਼ਤਾਰ ਨਾਲ ਇਹਨਾਂ ਦੀ ਜਿਹੜੀ ਆਪਦੇ ਹੱਥ ਜਾ ਰਹੀ ਸੀ ਇਹ ਤੇ ਉਹ ਗੱਡੀ ਮਗਰੋਂ ਵੱਜੀ ਹੈ ਜੀ ਤੇ ਉਹਨੇ ਸਾਡੇ ਜਿਹੜਾ ਭੁਆਜੀ ਦੇ ਸਵਾਰ ਸੀ ਹਾਂਜੀ ਮੋਟਰਸਾਈਕਲ ਤੇ ਸਵਾਰ ਸੀ ਹਾਂਜੀ ਹਾਂਜੀ ਅੱਛਾ ਕਿ ਛੋਟੇ ਮਾਰੇ ਗੱਡੀ ਹਾਂਜੀ ਛੋਟੇ ਗੱਡੀ ਉੱਤੇ ਚੜਾ ਕੇ ਮੌਕੇ ਤੇ ਮੌਤ ਮੌਕੇ ਤੇ ਮੌਤ ਹੋ ਗਈ ਤੇ ਦੂਜੀ ਸਾਡੀ ਜਿਹੜੀ ਬੀਬੀ ਉਹ ਜ਼ੇਰੇ ਇਲਾਜ ਜੰਮਰ ਸਰ ਦੇ ਜ਼ਖਮੀ ਹਾਂਜੀ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਅੰਤਿਮ ਅੰਤਿਮ ਕਾਰਵਾਈ ਬਸ ਕਾਰਵਾਈ ਇਹ ਕਾਨੂੰਨੀ ਕਾਰਵਾਈ ਸਰਕਾਰ ਜਿਹੜੀ ਕਰੇ ਜੀ ਬੰਦ ਜਿਹੜੀ ਜੋ ਵੀ ਬੰਦ ਦੀ ਸਾਰੀ ਕਾਨੂੰਨੀ ਕਾਰਵਾਈ ਕਰੇ ਸਰਕਾਰ ਦੀ ਸਾਰੇ ਐਕਸੀਡੈਂਟ ਹੋਇਆ ਕਿੱਥੇ ਹੋਇਆ ਇਹ ਜੀ ਅਮਨਦੀਪ ਹਸਪੀਟਲ ਤੋਂ ਜਿਹੜਾ ਮਰਨ ਵਾਲਾ ਬਖੀਲ ਸਿੰਘ ਹੈ ਸਾਨੂੰ ਗੁਰਲਾਲ ਸਿੰਘ ਵਾਸੀ ਨਸੀਲਾ ਖਲਚੀਆਂ ਦਾ ਇੱਥੋਂ ਦਵਾਈ ਵਗੈਰਾ ਲੈ ਕੇ ਤੇ ਗੁਰਦਰਾ ਸਾਹਿਬ ਜਾ ਰਹੇ ਸੀ ਪਰ ਇਹ ਬਜੀਦਪੁਰ ਮੱਥਾ ਟੇਕਣ ਵਾਸਤੇ ਹਾਂ ਤਾਂ ਰਸਤੇ ਦੇ ਵਿੱਚ ਜਾਂਦੇ ਜਾਂਦੇ ਪਿੱਛੋਂ ਕਾਰ ਆਈ ਸਵਿਫਟ ਉਹਦੀ ਟੱਕਰ ਵੱਜੀ ਉਹ ਟੱਕਰ ਵੱਜਣ ਦੇ ਨਾਲ ਇਹ ਮੋਟਰਸਾਈਕਲ ਤੋਂ ਦੋਨੋਂ ਹੀ ਇਹਦੀ ਵਾਈਫ ਕੁਲਜੀਤ ਕੌਰ ਵੀ ਨਾਲ ਸੀ ਉਹ ਦੋਨੋਂ ਮੋਟਰਸਾਈਕਲ ਤੋਂ ਡਿੱਗਣ ਕਰਕੇ ਜਿਹੜਾ ਬਖੀਲ ਸਿੰਘ ਉਹਦੇ ਜ਼ਿਆਦਾ ਸੱਟਾਂ ਵੱਜਣ ਕਰਕੇ ਉਹਦੀ ਮੌਤ ਹੋ ਗਈ ਹੈ ਹਸਪੀਟਲ ਅਮਨਦੀਪ ਪਤਾ ਲੱਗਿਆ ਸੀ ਉੱਥੋਂ ਰੁਕਾਉਣ ਤੇ ਫਿਰ ਅਸੀਂ ਕਾਰਵਾਈ ਕੀਤੀ ਹੈ ਜਿਹੜੀ ਉਹਦੀ ਵਾਈਫ ਕੁਲਜੀਤ ਕੌਰ ਆ ਉਹ ਅੰਮ੍ਰਿਤਸਰ ਦਾਖਲ ਹੈ ਉਹਦੇ ਜਿਹੜਾ ਇਹਦੀ ਡੈਥ ਹੋਈ ਹੈ ਐਕਸੀਡੈਂਟ ਹੋਣ ਸੰਬੰਧੀ ਜਿਹੜਾ ਮੁਕਦਮਾ ਦਰਜ ਕਰਤਾ ਹੁਣ ਪੋਸਟਮਾਰਟ ਕਰਵਾਇਆ ਜਾ ਰਿਹਾ ਹੈ ਪੋਸਟਮਾਰਟ ਹੁਣ ਕਰਨ ਤੋਂ ਬਾਅਦ ਡੈੱਡ ਬੋਡੀ ਜਿਹੜੀ ਵਾਰਸਾਂ ਦੇ ਵੱਲ ਕੀਤੀ ਜਾ ਰਹੀ ਹੈ ਗੱਡੀ ਚਾਲ ਫੜਿਆ ਗਿਆ ਸੀ ਹਾਂਜੀ ਗੱਡੀ ਚਾਲ ਫੜਿਆ ਹੈ ਜੀ ਹਾਂਜੀ ਕਾਰਵਾਈ ਕੀਤੀ ਜਾ ਰਹੀ ਹੈ